ਜਾਂਦੀ ਹੈ ਕਿ ਜਿਹੜਾ ਬੰਦਾ ਮੰਨ ਰਿਹਾ ਕਿ ਅਸੀਂ ਦਰਬਾਰ ਸਾਹਿਬ ਤੇ ਅਟੈਕ ਕਰਾਉਣ ਲਈ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ, ਤੇ ਉਹਨਾਂ ਬੰਦਿਆਂ ਦੇ ਨਾਲ ਰਲ ਕੇ ਤੁਸੀਂ ਸਰਕਾਰਾਂ ਚਲਾ ਰਹੇ ਹੋ, ਹੈ ਉਹਨਾਂ ਦਾ ਸਹਾਰਾ ਲੈ ਕੇ ਤੁਸੀਂ ਲੋਕਾਂ ਤੇ ਰਾਜ ਕਰ ਰਹੇ ਹੋ। ਕੀ ਗੱਲ ਉਦੋਂ ਦਰਬਾਰ ਸਾਹਿਬ ਦੇ ਹਮਲੇ ਦਾ ਦੁੱਖ ਨਹੀਂ ਸੀ? ਉਸ ਤੋਂ ਬਿਨਾਂ ਇੱਕ ਹੋਰ ਚੀਜ਼ ਨੋਟ ਕਰਨ ਵਾਲੀ ਆ, ਇੱਕ ਹਰਬੰਸ ਲਾਲ ਖੰਨਾ ਹੋਇਆ ਅੰਮ੍ਰਿਤਸਰ ਦਾ ਪ੍ਰਧਾਨ ਸੀ ਬੀਜੇਪੀ ਦਾ। ਜਦੋਂ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦੇ ਦਾ ਦੇਣ ਦਾ ਦਰਜਾ, ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਚੱਲੀ ਸੀ, ਤਾਂ ਉਸ ਸਮੇਂ ਇਹਨਾਂ ਨੇ ਆਪਦੀ ਟੀਮ ਨਾਲ ਹਰਬੰਸ ਲਾਲ ਖੰਨੇ ਨੇ ਬੰਦੇ ਨਾਲ ਇਕੱਠੇ ਕਰਕੇ ਸੋਟੀਆਂ ਦੇ ਉੱਤੇ ਸਿਗਰਟਾਂ ਬੀੜੀਆਂ ਦੇ ਬੰਡਲ ਬੰਨ੍ਹ ਕੇ ਪੂਰੇ ਸ਼ਹਿਰ 'ਚ ਘੁਮਾਇਆ। ਕਹਿੰਦਾ ਮੈਂ ਦੇਖਦਾ ਸਿੱਖੋ ਤੁਹਾਨੂੰ, ਤੁਸੀਂ ਕਿਵੇਂ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੰਦੇ। ਉਸ ਤੋਂ ਬਿਨਾਂ ਇੱਕ ਦੋ ਮੰਦਭਾਗੀਆਂ ਗੱਲਾਂ ਹੋਰ ਹੋਈਆਂ। ਦਰਬਾਰ ਸਾਹਿਬ ਦਾ ਮਾਡਲ ਰੇਲਵੇ ਸਟੇਸ਼ਨ ਤੇ ਬਣਿਆ ਹੋਇਆ ਸੀ, ਉਹ ਤੋੜਿਆ ਇਹਨਾਂ ਨੇ। ਗੁਰੂ ਰਾਮਦਾਸ ਪਾਤਸ਼ਾਹ ਦਾ ਸਰੂਪ ਲੱਗਿਆ ਹੋਇਆ ਸੀ ਉੱਥੇ, ਉਹ ਤੋੜ ਕੇ ਲਾਹ ਕੇ ਥੱਲੇ ਸਿੱਟ ਕੇ ਉਹਦੇ ਉੱਤੇ, ਮੈਨੂੰ ਸ਼ਰਮ ਆਉਂਦੀ ਹੈ, ਮੇਰੇ ਬੁੱਲ ਕੰਬਦੇ ਦੱਸਦੇ ਤੇ ਉਹਦੇ ਉੱਤੇ ਟੇਪ ਨਾਲ ਸਿਗਰਟ ਲਾਈ ਗੁਰੂ ਸਾਹਿਬ ਦੇ ਮੂੰਹ ਦੇ ਉੱਤੇ। ਤੇ ਉਹ ਉਹ ਲੱਗ ਚਾਹੀਦਾ ਵੀ ਸਾਡੇ ਸੂਰਮਿਆਂ ਨੇ ਤੀਜੇ ਦਿਨ ਹੀ ਉਹਨੂੰ ਘਰੇ ਵੜ ਕੇ ਠੋਕਤਾ ਸੀ, ਸੋਧਾ ਲਾਤਾ ਸੀ ਉਹਨੂੰ, ਸੋਧਾ ਲਾਇਆ। ਉਸ ਤੋਂ ਬਾਅਦ ਬੀਜੇਪੀ ਨੇ ਉਹਦਾ ਬੁੱਤ ਬਣਾਇਆ, ਜਿੱਥੇ ਅੱਜ ਭਾਜਪਾ ਦਾ ਦਫ਼ਤਰ ਆ ਨਾ ਅੰਮ੍ਰਿਤਸਰ ਦੇ ਵਿੱਚ, ਉੱਥੇ ਉਹਦਾ ਬੁੱਤ ਲੱਗਿਆ ਹੋਇਆ। ਉਸ ਬੁੱਤ ਦਾ ਉਦਘਾਟਨ, ਹਰਬੰਸ ਲਾਲ ਖੰਨਾ ਦੇ ਬੁੱਤ ਦਾ ਉਦਘਾਟਨ ਪ੍ਰਕਾਸ਼ ਸਿੰਘ ਬਾਦਲ ਕਰ ਰਿਹਾ। ਦੱਸੋ ਤੁਸੀਂ, ਹੁਣ ਤੁਸੀਂ ਕਹਿੰਦੇ ਹੋ ਅਸੀਂ ਸਿੱਖਾਂ ਦੇ ਹਮਦਰਦ ਹਾਂ। ਤੁਸੀਂ ਸਿੱਖੀ ਲਈ ਕੀਤਾ ਕਿ ਉੱਨੀ ਸੌ ਅਠੱਤਰ ਤੋਂ ਸ਼ੁਰੂ ਹੁੰਦੀਆਂ ਪਰਤਾਂ ਜੇ ਫਰੋਲਣੀਆਂ ਸ਼ੁਰੂ ਕਰ ਦਈਏ ਤੇ ਅੱਜ ਤੱਕ ਬਾਦ ਦਸਤੂਰ ਜਾਰੀ ਆ। ਜੇ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ ਗਈ ਆ ਤਾਂ ਸਭ ਤੋਂ ਵੱਡਾ ਜ਼ਿੰਮੇਵਾਰ ਭਾਈਵਾਲੀ ਰੱਖੀ।